ਸ਼੍ਰੋਮਣੀ Akali Dal, ਜੇਕਰ Punjab ਦੀ ਸਿਆਸਤ ਦੀ ਗੱਲ ਕਰ ਲਈਏ, ਸ਼੍ਰੋਮਣੀ Akali Dal ਬਾਦਲ ਨੇ ਜੱਕੋ ਤੱਕੀ ਮੁਕਤਸਰ ਵਿਖੇ Akali Dal ਦੀ ਕਾਨਫਰੰਸ ਰੱਖ ਲਈ ਹੈ। ਕਿਉਂ ਰੱਖੀ ਹੈ, ਕਿਉਂ ਨਹੀਂ ਸੀ ਰੱਖੀ ਜਾ ਰਹੀ? ਅਜਿਹੇ ਸਾਰੇ ਮਾਮਲੇ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਵਿਸ਼ਵ ਚਿੰਤਕ ਪ੍ਰੋਫੈਸਰ ਡਾਕਟਰ ਪਿਆਰੇ ਲਾਲ ਗਰਗ ਜੀ। ਸੋ ਸਭ ਤੋਂ ਪਹਿਲਾਂ ਗਰਗ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਸ਼ੁਕਰੀਆ ਜੀ ਬਹੁਤ ਬਹੁਤ ਪਿੰਦਰ ਸਾਹਿਬ।
ਡਾਕਟਰ ਸਾਹਿਬ, ਥੋੜਾ ਜਿਹਾ ਆਪਾਂ Punjab ਦੀ ਸਿਆਸਤ ਵੱਲ ਆਈਏ, ਇੰਨੀ ਦਿਨੀ ਇਹ ਵੀ ਬੜਾ ਗਰਮ ਮਾਮਲਾ ਹੈ। ਸ਼੍ਰੋਮਣੀ Akali Dal ਨੇ ਬੜਾ ਜੱਕੋ ਤੱਕੀ ਫੈਸਲਾ ਲਿਆ ਹੈ। ਅੱਜ ਦਲਜੀਤ ਸਿੰਘ ਚੀਮਾ ਨੇ ਅਨਾਉਂਸ ਕੀਤੀ ਇਹ ਗੱਲ ਕਿ ਅਸੀਂ ਮੁਕਤਸਰ ਜਿਹੜਾ ਮੇਲਾ ਉੱਥੇ ਜਾਂ ਭਰਦਾ ਜਾਂ ਕਹਿ ਸਕਦੇ ਹਾਂ ਕਿ 40 ਮੁਕਤਿਆਂ ਦਾ ਸ਼ਹੀਦੀ ਦਿਹਾੜੇ ਨੂੰ ਲੈ ਕੇ ਉੱਥੇ ਉਹ ਰੱਖਣਗੇ ਕਾਨਫਰੰਸ, ਅਕਾਲੀ ਕਾਨਫਰੰਸ। ਹਾਲਾਂਕਿ ਪਹਿਲਾਂ ਕੁਝ ਅਜਿਹੀ ਤਰ੍ਹਾਂ ਦੇ ਵੀ ਫੈਸਲੇ ਆਏ ਆ ਸ਼ਾਇਦ Akal Takht Sahib ਤੋਂ ਕਿ ਰਾਜਸੀ ਕਾਨਫਰੰਸਾਂ ਜੇ ਅਜਿਹੇ ਵੱਡੇ ਪ੍ਰੋਗਰਾਮ ਜਿਹੜੇ ਨੇ Punjab ਦੇ ਵਿੱਚ ਧਾਰਮਿਕ ਉੱਥੇ ਨਹੀਂ ਹੋਣੀਆਂ ਚਾਹੀਦੀਆਂ। ਦੂਜੇ ਬੰਨੇ ਕੱਲ੍ਹ ਇਹ ਗੱਲ ਵੱਡੇ ਪੱਧਰ ਤੇ ਸਾਹਮਣੇ ਆਈ ਕਿ ਇੱਕ ਪੰਥਕ ਪਾਰਟੀ ਬਣ ਕੇ ਸਾਹਮਣੇ ਆ ਰਹੀ ਹੈ ਤੇ ਉਹਦਾ ਆਗਾਜ਼ ਉੱਥੇ ਹੀ ਮੁਕਤਸਰ ਜਿਹੜਾ ਮਾਘੀ ਮੇਲਾ ਉਹਦੇ ਤੋਂ ਹੋਏਗਾ। ਇਹ ਸਾਰੇ ਮਾਹੌਲ ਨੂੰ ਕਿਵੇਂ ਆਪਾਂ ਦੇਖਦੇ ਹਾਂ? Akali Dal ਨੇ ਜੱਕੋ ਤੱਕੀ ਫੈਸਲਾ ਲਿਆ ਹੈ, ਪੰਥਕ ਕਿਹੜੀ ਪਾਰਟੀ ਬਣ ਕੇ ਸਾਹਮਣੇ ਆਏਗੀ, ਇਹ ਜਿਹੜਾ ਮਾਹੌਲ ਹੈ ਪੰਥਕ ਪੱਧਰ ਦਾ, ਅਕਾਲੀ ਪੱਧਰ ਦਾ, ਕਿਵੇਂ ਅੱਗੇ ਜਾ ਕੇ ਰਹਿ ਸਕਦਾ ਹੈ, ਕਿਵੇਂ ਆਪਾਂ ਇਹਨੂੰ ਦੇਖ ਸਕਦੇ ਹਾਂ? ਜੀ
ਦੇਖੋ ਪਿੰਦਰ ਸਾਹਿਬ, ਪਹਿਲਾਂ ਤਾਂ ਜਿਨ੍ਹਾਂ ਨੇ ਵੀ ਫੈਸਲਾ ਲਿਆ ਕਿ ਸਿਆਸੀ ਕਾਨਫਰੰਸ, ਬਲਕਿ ਦੇਸ਼ ਦੀ ਆਜ਼ਾਦੀ ਵੇਲੇ ਵੀ ਸਿਆਸੀ ਕਾਨਫਰੰਸਾਂ ਗੁਰਦੁਆਰਾ ਤੇ ਹੁੰਦਾ, ਉੱਥੇ ਇੰਨੀ ਜਨਤਾ ਜਾ ਰਹੀ ਹੈ, ਇਹ ਤਾਂ ਇਹਨਾਂ ਨੇ ਨਵਾਂ ਹੀ ਇਹਨਾਂ ਨੇ ਬ੍ਰਾਹਮਣਵਾਦ ਸ਼ੁਰੂ ਕਰਤਾ ਜਿੱਦਾਂ ਦੇ ਬੀਜੇਪੀ ਨਾਲ ਰਲੇ ਨੇ।
ਹੂੰ ਹੂੰ
ਲੋ ਜੀ ਸੋਗ ਮਨਾਓ, ਸਿੱਖੀ 'ਚ ਸ਼ਹੀਦੀ 'ਚ ਸੋਗ ਨਹੀਂ ਹੈ,
ਹੂੰ
ਸਿੱਖੀ 'ਚ ਤਾਂ ਜੋਸ਼ ਨਾਲ ਬੋਲੇ ਸੋ ਨਿਹਾਲ ਦੇ ਨਾਅਰੇ ਉਹ ਲੱਗਦੇ ਨੇ ਜੈਕਾਰੇ।
ਹੂੰ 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 ਜੀ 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 ਵੀਰ ਦਾ ਸਮਾਂ।
ਸਿੱਖੀ 'ਚ ਤਾਂ ਗਾਨਾ ਬੰਨ੍ਹ ਕੇ ਤੋਰਿਆ ਜਾਂਦਾ ਹੈ, ਸਿੱਖੀ 'ਚ ਤਾਂ ਮਾਂ ਤੋਰਦੀ ਹੈ ਵੀ ਹੇ ਗੁਰੂ ਅਰਦਾਸ ਕਰਕੇ ਇੱਕ ਦੇਤਾ ਅਗਲਾ ਬਸ ਪ੍ਰਵਾਨ ਕਰਨੀ।
ਹੂੰ
ਸਿੱਖੀ ਇਹ ਹੈ, ਸਿੱਖੀ ਰੋਣ ਦੀ ਨਹੀਂ ਹੈ, ਸਿੱਖੀ ਰੋਂਦੂ ਬਣਨ ਦੀ ਨਹੀਂ ਹੈ।
ਹੂੰ ਜੀ ਹੂੰ ਹੂੰ ਹੂੰ
ਇਹ ਕਹਿੰਦੇ ਸੋਗ ਮਨਾਓ। ਮੈਂ ਤਾਂ ਇਸ ਗੱਲ ਦੇ ਉੱਤੇ ਹੈਰਾਨ ਆ, ਤੁਸੀਂ ਉੱਥੇ ਵਾਰਾਂ ਗਾਓ ਕਿ ਅਸੀਂ ਐਂ ਕੁਰਬਾਨੀਆਂ ਕਰਨ ਜਾਂਦੇ ਹਾਂ।
ਹੂੰ ਜੀ ਹੂੰ ਹੂੰ
ਸਾਡੇ 7 ਤੇ 9 ਸਾਲ ਦੇ ਆਹ ਦੇਖ ਲਓ ਐਂ ਖੜੇ, ਤੁਸੀਂ ਉਹਨਾਂ ਦਾ ਇਤਿਹਾਸ ਹੀ ਨਹੀਂ ਦੱਸਣਾ, ਤੁਸੀਂ ਸਿਰਫ ਇਹ ਹੈ ਕਿ ਉੱਥੇ ਦੀਵਾਰ ਨੂੰ ਮੱਥਾ ਟੇਕੀ ਜਾਓ।
ਹੂੰ
ਇਹ ਬ੍ਰਾਹਮਣਵਾਦ।
ਹੂੰ ਹੂੰ ਓਕੇ ਜੀ।
ਸੋ ਤੁਸੀਂ ਕੁਰਬਾਨੀ ਨੂੰ ਬ੍ਰਾਹਮਣਵਾਦ ਚ ਪਾੜਨਾ ਚਾਹੁੰਦੇ ਹੋ।
ਹੂੰ
ਇਦਾਂ ਹੀ ਪੋਲੀਟੀਕਲ, ਸਿੱਖਾਂ ਦੀ Politics ਵੱਖਰੀ ਥੋੜ੍ਹਾ ਹੈ। ਅਕਾਲ ਤਖਤ ਬਣੇ ਹੀ ਕਿਉਂ ਹੈ? ਜਿਹੜੇ ਅਕਾਲ ਤਖਤ ਨੇ ਆਖਿਆ ਵੀ ਉੱਥੇ ਪੋਲੀਟੀਕਲ ਕਾਨਫਰੰਸ ਨਹੀਂ ਹੋਣੀ ਚਾਹੀਦੀ, ਉਹੀ ਅਕਾਲ ਤਖਤ ਹੁਣ ਪੋਲੀਟੀਕਲ ਫੈਸਲਾ ਕਿਉਂ ਲੈ ਰਿਹਾ ਫਿਰ?
ਹੂੰ ਹੂੰ
ਜਿਹੜਾ Akali Dal ਨੂੰ ਕੋਈ ਕੁਝ ਕਿਹਾ ਜਾ ਰਿਹਾ ਹੈ, ਜੋ ਵੀ ਪਹਿਲਾਂ ਵੀ Jathedar ਰਣਜੀਤ ਸਿੰਘ ਨੇ ਕਿਹਾ ਸੀ ਵੀ ਸਾਰੇ ਇਕੱਠੇ ਹੋਵੋ, ਪੋਲੀਟੀਕਲ ਫੈਸਲਾ ਨਹੀਂ ਸੀ।
ਹੂੰ ਜੀ ਬਿਲਕੁਲ।
ਇਹ ਪੋਲੀਟੀਕਲ ਫੈਸਲਾ ਕਿਵੇਂ ਲਿਆ ਜਾ ਰਿਹਾ ਫਿਰ?
ਹੂੰ
ਸੋ ਇਹ ਜਿਹੜੀ ਹੈ ਨਾ ਰੋਜ਼ ਹੀ ਵੀ ਤੁਸੀਂ ਉੱਥੇ ਢਾਡੀ ਵਾਰਾਂ ਨਹੀਂ ਗਾਉਣੀਆਂ ਜੀ, ਤੁਸੀਂ ਉੱਥੇ ਸੋਗ ਮਨਾਉਣਾ ਜੀ, ਤੁਸੀਂ ਅੱਜ ਮਿੱਠਾ ਨਹੀਂ ਦਾ। ਅਸੀਂ ਤਾਂ ਸਾਡੀ ਦੇਗ ਕਦੇ ਕਦੇ ਲੂਣ ਵਾਲੀ ਦੇਗ ਸੁਣੀ ਹੈ ਤੁਸੀਂ?
ਹੂੰ ਜੀ ਜੀ ਜੀ।
ਸਾਡੇ ਤਾਂ ਜੇ ਦੇਗ ਦੇ ਵਿੱਚ ਚਨੇ ਉਬਾਲੇ ਹੋਏ, ਛੋਲੇ ਉਬਾਲੇ ਹੋਏ ਪਾਉਂਦੇ ਨੇ, ਉਹ ਵੀ ਵਿੱਚ ਕੜਾਹ ਪ੍ਰਸ਼ਾਦ ਦੇ ਵਿੱਚ ਹੀ ਪਾਉਂਦੇ ਨੇ।
ਹੂੰ
ਸਿੱਧਾ ਦੇਗ ਕੜਾਹ ਪ੍ਰਸ਼ਾਦ ਆ ਪਹਿਲਾ ਕੰਮ।
ਹੂੰ ਜੀ ਜੀ।
ਤੇ ਸਾਡੀ ਦੇਗ ਤਾਂ ਮਿੱਠੀ ਹੈ,
ਹੂੰ
ਸਾਡੇ ਵਾਸਤੇ ਤਾਂ ਹਰ ਵਕਤ ਹੀ ਆਨੰਦ ਹੈ। ਅਸੀਂ ਤਾਂ ਮੌਤ ਤੇ ਵੀ ਆਨੰਦ ਪੜ੍ਹਦੇ ਹਾਂ।
ਹੂੰ
ਤੁਸੀਂ ਦੱਸੋ ਮੌਤ ਦੇ ਭੋਗ ਤੇ ਆਪਾਂ ਕਹਿੰਦੇ ਨਹੀਂ ਆਨੰਦ ਭਇਆ ਮੇਰੀ ਮਾਏ ਸਤਿਗੁਰ ਮੈਂ ਪਾਇਆ।
ਹੂੰ ਆਨੰਦ ਪਿਆ। ਹੂੰ
ਅਸੀਂ ਤਾਂ ਹਮੇਸ਼ਾ ਆਨੰਦ ਰਹਿਣ ਵਾਲੇ ਹਾਂ।
ਹੂੰ ਜੀ ਜੀ। ਹੂੰ ਜੀ ਜੀ।
ਸੋ ਇਸੇ ਤਰ੍ਹਾਂ ਹੀ ਪੋਲੀਟੀਕਲ ਕਰਦਾ ਹੈ। ਉਹ ਤਾਂ ਅਕਾਲ ਤਖਤ ਤਾਂ ਬਣੀ ਵੀ ਸਿਆਸਤ ਜਿਹੜੀ ਹੈ, ਜਿਹੜਾ Sikh ਸਿਧਾਂਤ ਆ ਉਹ ਚੱਲੂ ਤਾਂ ਜੇ Politics ਨੂੰ ਅਸੀਂ ਮੀਰੀ ਤੇ ਪੀਰੀ, ਤੇ ਮੀਰੀ ਕੀ ਹੈ? ਮੀਰੀ ਸਿਆਸਤ ਹੈ।
ਹੂੰ ਜੀ।
ਉਹਨਾਂ ਨੇ ਕਹਿਤਾ ਤੁਸੀਂ ਉੱਥੇ ਪੋਲੀਟੀਕਲ ਕਾਨਫਰੰਸ ਨਹੀਂ ਕਰਨੀ, ਯਾਨੀ ਕਿ ਲੋਕਾਂ ਨੂੰ ਮਾਈਨਸ ਕਰਦੀ ਜਾਓ, ਬ੍ਰਾਹਮਣਵਾਦ ਬਣਾਈ ਜਾਓ ਤੇ Sikh ਧਰਮ ਨੂੰ Sikh ਧਰਮ Sikh ਫਲਸਫਾ ਨਾ ਰਹਿਣ ਦਿਓ, ਉਹਨੂੰ ਉਸੇ ਤਰ੍ਹਾਂ ਹੀ ਬਣਾ ਦਿਓ ਜਿਵੇਂ ਬਾਕੀ ਪੂਜਾ ਪਾਠ ਵਾਲਾ ਕੰਮ ਹੈ।
ਹੂੰ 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 ਹੂੰ
ਪੂਜਾ ਕਾ ਧਾਨ ਲੈ ਕੇ ਜਿਹੜੇ ਕੰਮ ਕਰਦੇ ਨੇ ਨਾ, ਉਹੀ ਜੇ ਕੰਮ ਕਰਾਉਣ ਵਾਸਤੇ ਫਿਰ ਉਹਦੇ ਚ ਹੌਲੀ ਹੌਲੀ ਨਿਕਲਿਆ ਵੀ ਇੱਥੇ ਇੰਨੇ ਪਾਠ ਕਰ ਲਓ ਜੀ, ਇੰਨਾ ਕਰ ਲਓ, ਸਾਰਾ ਵਹਿਮ ਪ੍ਰਸਤੀ ਕਰਮ ਕਾਂਡ ਉਹ ਅਸੀਂ ਵਾਰਤਾ। ਅਸੀਂ ਇਹ ਭੁੱਲ ਗਏ। ਮੈਂ ਇੱਕ ਸਵਾਲ ਕਰਦਾ, ਜਿਹੜੇ ਕਹਿੰਦੇ ਨੇ ਇਹ ਪੋਲੀਟੀਕਲ ਕਾਨਫਰੰਸ ਨਹੀਂ ਕਰਨੀ, ਉਹਨਾਂ ਵਾਸਤੇ ਇਹ ਸਵਾਲ ਹੈ। ਉਹ ਸਵਾਲ ਇਹ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਗੁਰੂ ਨਾਨਕ ਦੇਵ ਜੀ ਦਾ ਸ਼ਲੋਕ ਹੈ, ਜੇ ਸਿਕਦਾਰੀ ਤਿਸੇ ਖੁਆਰੀ ਚਾਕਰ ਕੇਹ ਡਰਨਾ, ਜੇ ਸਿਕਦਾਰ ਪਵੇ ਜੰਜੀਰੀ ਤਾਂ ਚਾਕਰ ਹੱਥੋਂ ਮਰਨਾ। ਇਹ ਸਿੱਧੀ ਸਿਆਸਤ, ਫਿਰ ਪਾਠ ਨਹੀਂ ਕਰਦੇ।
ਹੂੰ ਹੂੰ ਜੀ।
ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ ਨ ਹੋਈ, ਜੇ ਸਕਤਾ ਸੀ ਮਾਰੇ ਪੈ ਵੱਗੇ ਤਾਂ ਖਸਮੇ ਸਾ ਪਰਸਾਈ। ਇਹ ਸਿਆਸਤ ਨਹੀਂ ਹੈ, ਬਾਬਰ ਨੂੰ ਚੁਣੌਤੀ ਨਹੀਂ ਹੈ।
ਹੂੰ ਜੀ।
ਇਹ ਸਿਆਸਤ ਨਹੀਂ, ਫਿਰ ਗੁਰੂ ਗ੍ਰੰਥ ਸਾਹਿਬ ਦਾ ਪਾਠ ਨਹੀਂ ਕਰਦੇ ਰੋਜ਼? ਦੱਸੋ ਨਾ, ਇਹ ਮਤ ਤੁਸੀਂ ਗੁਰੂ ਗ੍ਰੰਥ ਸਾਹਿਬ ਤੋਂ ਵੀ ਉੱਪਰ ਹੋ ਗਏ।
ਹੂੰ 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 ਓਕੇ।
ਸਿਰ ਸੋਹਣ ਪੱਟੀਆਂ ਮੰਗੀ ਪਾਏ ਸੰਧੂਰ, ਸੇ ਸਿਰ ਕਾਤੀ ਮੁੰਡੀਆਂ ਗਲ ਵਿੱਚ ਆਵੇ ਧੂੜ, ਧਨ ਜੋਬਨ ਦੋਇ ਵੈਰੀ ਹੋਏ ਜਿਨੀ ਰੱਖੇ ਰੰਗ ਲਾਏ।
ਹੂੰ
ਸੋ ਇਹ ਜਿਹੜਾ ਕੁਝ ਤੁਸੀਂ ਕਹੀ ਜਾਂਦੇ ਹੋ ਤਾਂ ਗੁਰੂ ਗ੍ਰੰਥ ਸਾਹਿਬ ਤੁਸੀਂ ਰੋਜ਼ ਪਾਠ ਕਰਦੇ ਹੋ।
ਹੂੰ ਹੂੰ ਹੂੰ
ਤੁਸੀਂ ਕਹਿੰਦੇ ਇਹ ਉਲਟਾ, ਜੇ ਇਹ ਮਰਿਆਦਾ ਰਹਿਤ ਹੈ, ਇਹ ਮਰਿਆਦਾ ਹੈ ਨਹੀਂ, ਫਿਰ ਉਹ ਪਾਠ ਦਾ ਦੇਖੋ ਨਾ, ਫਿਰ ਉਹ ਕਿਉਂ ਹੈ?
ਤੁਸੀਂ ਗੁਰੂਆਂ ਤੋਂ ਉੱਪਰ ਤਾਂ ਨਹੀਂ ਹੋ ਸਕਦੇ।
ਹੂੰ ਹੂੰ ਖੈਰ, ਹੁਣ ਇਹ ਚਰਚਾ ਸੀ ਕਿ ਸ਼ਾਇਦ Akali Dal ਥੋੜਾ ਸਮਾਂ ਪਹਿਲਾਂ ਕਾਨਫਰੰਸ ਰੱਖ ਲਏਗਾ, ਪਰੰਤੂ ਜੇ ਉਹ ਉਹਨਾਂ ਦਿਨਾਂ 'ਚ ਜਿਹੜਾ ਮੁਕਤਸਰ ਮਾਘੀ ਦਾ ਤਿਉਹਾਰ ਹੈ ਉਹਨਾਂ ਦਿਨਾਂ 'ਚ ਰੱਖਦਾ ਹੈ ਤਾਂ ਫਿਰ ਵੀ ਕੋਈ ਓਬਜੈਕਸ਼ਨ ਨਹੀਂ ਮੰਨਿਆ ਜਾ ਸਕਦਾ, ਭਾਵੇਂ ਕਿ ਪਿਛਲੇ ਸਮੇਂ ਕਦੇ ਫੈਸਲੇ Akal Takht Sahib ਤੋਂ ਆਏ ਵੀ ਨੇ। ਖੈਰ ਡਾਕਟਰ ਸਾਹਿਬ, ਜਿਵੇਂ Akali Dal ਕੀ ਕਾਨਫਰੰਸ ਕਿਵੇਂ ਰੱਖੂਗਾ? ਕਈ ਮਤਲਬ ਘਿਰਿਆ ਹੋਇਆ ਹੈ। ਸਰਦਾਰ ਲਹਿਰ ਨੇ ਅੱਜ ਫਿਰ ਵੀ ਉਹਨਾਂ ਦੇ SGPC member ਜਾਂਦੇ ਆ ਜਥੇਦਾਰ ਸ੍ਰੀ Akal Takht Sahib ਕੋਲ ਕਿ 2 ਦਸੰਬਰ ਵਾਲਾ ਫੈਸਲਾ ਲਾਗੂ ਕਰਾਓ। ਉਹ ਫੈਸਲਾ ਕਿੱਥੇ ਅੜਿਆ ਹੋਇਆ ਹੈ? ਸਰਦਾਰ ਲਹਿਰ ਵਾਲੇ ਵੀ ਹੁਣ ਅੜੀ ਫੜ ਬੈਠੇ ਆ।
ਉਹ ਗੱਲ ਇਹ ਹੈ ਪਿੰਦਰ ਸਾਹਿਬ, ਆਪਾਂ ਇੱਥੇ ਟਾਈਮ ਲਾਈ ਜਾਈਏ ਜਿੰਨਾ ਮਰਜ਼ੀ, ਇਹ ਗੱਲ ਉੱਥੇ ਹੀ ਰਹਿਣੀ ਹੈ।
ਜੀ। ਹੂੰ
Akali Dal ਬਣਾਉਣਾ ਕਾਹਦੇ ਵਾਸਤੇ ਹੈ?
ਹੂੰ
ਜੇ ਤਾਂ ਜਿਹੜੇ ਸੁਧਾਰ ਲਹਿਰ ਵਾਲੇ ਨੇ ਉਹਨਾਂ ਨੇ ਤਾਕਤ ਲੈਣ ਵਾਸਤੇ ਬਣਾਉਣਾ, ਫਿਰ ਬਣਾ ਲੈਣ ਉਹ।
ਹੂੰ
ਜੇ Bhai Amritpal Singh ਤੇ ਸਰਬਜੀਤ ਖਾਲਸਾ ਨੇ ਬਣਾਉਣਾ ਹੈ ਤਾਕਤ ਲੈਣ ਵਾਸਤੇ, ਉਹ ਬਣਾ ਲੈਣ।
ਹੂੰ ਜੀ ਜੀ।
ਜੇ ਸੁਖਬੀਰ ਬਾਦਲ ਹੋਰਾਂ ਨੇ ਆਪਦਾ ਕੋਈ ਹੋਰ ਆਊਟਫਿਟ ਜਾਂ ਬਣਾ ਕੇ ਬਣਾਉਣਾ, ਉਹ ਬਣਾ ਲੈਣ। ਉਹ ਤਾਂ ਅਕਾਲ ਤਖਤ ਦਾ ਜਥੇਦਾਰ ਸਾਹਿਬ ਨਹੀਂ ਇਹਨਾਂ ਨੂੰ ਰੋਕ ਸਕਦੇ, ਮੈਂ ਤੁਹਾਨੂੰ ਅੱਜ ਵੀ ਦੱਸ ਦਿੰਦਾ, ਇਹ ਕਹਿਣ ਦੀਆਂ ਗੱਲਾਂ ਨੇ।
ਹੂੰ ਹੂੰ
ਕਿਉਂਕਿ ਜੇ ਰੋਕ ਸਕਦੇ ਹੁੰਦੇ, ਤੁਸੀਂ ਇਹ ਦੱਸੋ ਵੀ ਜਿਹੜੇ ਸਰਦਾਰ ਸਿਮਰਨਜੀਤ ਸਿੰਘ ਮਾਨ ਵਾਲਾ ਅੰਮ੍ਰਿਤਸਰ Akali Dal ਹੈ, ਉਹਦੇ ਉੱਤੇ ਕਿਉਂ ਨਹੀਂ ਕੁਝ ਗੱਲ ਕਰੀ? ਉਹ Akali Dal ਨਹੀਂ ਹੈ?
ਹੂੰ ਹੂੰ ਜੀ ਬਿਲਕੁਲ Akali Dal ਹੈ ਜੀ, ਸਰਗਰਮ ਹੈ।
Sikh ਨਹੀਂ ਹੈਗੇ?
ਹਾਂਜੀ ਬਿਲਕੁਲ।
ਉਹ ਵੋਟਾਂ ਵੀ ਲੈਂਦੇ ਨੇ।
ਹੂੰ ਹੂੰ ਹੂੰ
ਇਹਦਾ ਮਤਲਬ ਪਹਿਲਾਂ ਹੀ ਜਿਹੜੇ ਜਥੇਦਾਰ ਨੇ ਜਿਹੜੇ ਫੈਸਲੇ, ਉਹ ਸੀ ਕਹਿੰਦਾ ਬਹੁਤ ਵੱਡਾ ਫੈਸਲਾ ਹੈ, ਪਹਿਲਾਂ ਹੀ ਉਹਨਾਂ ਨੇ ਮੰਨ ਲਿਆ ਵੀ ਇੱਥੇ ਕਈ ਨੇ।
ਹੂੰ
ਉਹਨਾਂ ਨੇ ਮੰਨ ਲਿਆ ਜਥੇਦਾਰਾਂ ਨੇ ਵੀ ਅਸੀਂ ਸਿਮਰਨਜੀਤ ਸਿੰਘ ਮਾਨ ਵਾਲਾ ਜਾਂ Akali Dal 1920 ਵਾਲਾ, ਇਹਦੇ ਨਾਲ ਸਾਡਾ ਕੋਈ ਤਾਲੁਕ ਨਹੀਂ, ਜਾਂ ਭਾਈ ਅੰਮ੍ਰਿਤਪਾਲ ਹੋਣੀ ਜਿਹੜਾ ਕਹੀ ਜਾਂਦੇ ਉਹਦੇ ਨਾਲ ਕੋਈ ਤਾਲੁਕ ਨਹੀਂ, ਸਾਡਾ ਤਾਲੁਕ ਹੈ ਆ ਬਾਗੀ ਤੇ ਦਾਗੀਆਂ ਨਾਲ। ਉਹਨਾਂ ਨੇ ਇਹ ਮੰਨ ਲਿਆ, ਇਹਦਾ ਮਤਲਬ ਇਹ ਹੈ ਸਿੱਧਾ।
ਹੂੰ ਕਹਾਣੀ ਕਹਿਣ ਦਾ ਭਾਵ ਕਿ ਦੋਨਾਂ ਦੁਆਲੇ।
ਜਿੰਨੀ ਅੱਜ ਤੱਕ ਚਰਚਾ ਹੋਈ ਹੈ, ਜਿੰਨੀ ਚਰਚਾ ਹੋਈ ਹੈ, ਕੋਈ ਚੈਨਲ ਕਰ ਲਓ ਸਾਰੇ, ਉਹ ਚਰਚਾ ਹੀ ਦਾਗੀ ਤੇ ਬਾਗੀ ਦੀ ਹੋਈ ਹੈ।
ਹੂੰ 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 ਹੂੰ
ਇਹਦਾ ਮਤਲਬ ਜਿਹੜੇ ਉਹ ਪੰਜ ਕਲਰਜੀ ਨੇ, ਜਿਹੜੇ ਪੰਜ ਜਥੇਦਾਰ ਨੇ, ਉਹਨਾਂ ਨੇ ਮੰਨ ਲਿਆ ਵੀ ਇਹੀ Akali Dal ਆ, ਬਸ ਹੋਰ ਕੋਈ Akali Dal ਹੀ ਨਹੀਂ ਹੈ।
ਹੂੰ ਹੂੰ
ਕਹਿੰਦੇ ਆਪਣੇ ਆਪ 'ਚ ਹੀ ਗਲਤ ਹੈ। ਇਹ ਆਪਣੇ ਆਪ 'ਚ ਹੀ ਕਿਵੇਂ ਮੰਨਿਆ ਜਾ ਸਕਦਾ ਵੀ ਇਹੀ Akali Dal ਨੇ, ਹੋਰ Akali Dal ਹੀ ਨਹੀਂ ਹੈ?
ਹੂੰ ਹੂੰ
ਇੱਕ ਸਵਾਲ ਇਹ ਹੈ ਵੱਡਾ।
ਜੀ ਜੀ ਜੀ। ਹੂੰ
ਦੂਜਾ ਸਵਾਲ ਇਹਦੇ ਵਿੱਚ ਇਹ ਆਉਂਦਾ ਹੈ ਵੀ ਜੇ ਤੁਸੀਂ Akali Dal ਬਣਾਉਣਾ ਨਵਾਂ, ਤੁਸੀਂ ਕਹਿੰਦੇ ਅਸੀਂ ਨਵਾਂ ਗਠਨ ਕਰਨਾ, ਤੁਸੀਂ ਮੰਨ ਲਿਆ ਵੀ ਇਹੀ ਤਾਂ Akali Dal ਨੇ, ਹੋਰ ਨਹੀਂ ਹੈਗਾ। ਤੁਸੀਂ ਕਹਿੰਦਾ ਨਵੇਂ ਵੀ ਆ ਜਾਓ, ਪੁਰਾਣੇ ਵੀ ਆ ਜਾਓ, ਬਣਾਉਣਾ ਹੈ। ਬਣਾਉਣਾ ਕਾਹਦੇ ਵਾਸਤੇ ਫਿਰ? ਕੀ ਤੁਸੀਂ ਅਹੁਦੇ ਦਿਵਾਉਣ ਵਾਸਤੇ, ਚਾਰ ਮੰਤਰਾਲੇ ਦਿਵਾਉਣ ਵਾਸਤੇ, ਬੀਜੇਪੀ ਨਾਲ ਕੰਘੀ ਕਰਾਉਣ ਵਾਸਤੇ, ਕੰਘੀ ਪਾ ਕੇ ਉਹ ਜਿਹੜੀਆਂ ਕੁਰਸੀਆਂ ਨੇ ਉਹ ਮਾਣਨ ਵਾਸਤੇ Akali Dal ਬਣਾਉਣਾ ਹੈ, ਜਾਂ Akali Dal Punjab ਦੇ, Punjabi ਦੇ, ਸਿੱਖੀ ਦੇ ਮੁੱਦਿਆਂ ਵਾਸਤੇ ਬਣਾਉਣਾ ਹੈ?
ਹੂੰ ਹੂੰ
ਜੇ ਮੁੱਦਿਆਂ ਤੋਂ ਬਿਨਾਂ ਵੀ ਇਹ ਤਾਂ ਉਹੋ ਜਿਹੇ ਸਰਜਨ ਬਣਦੇ ਜਾ ਰਹੇ ਨੇ ਜਿਹੜੇ ਕਹਿੰਦੇ ਆਪਾਂ ਤਾਂ ਆਪਰੇਸ਼ਨ ਕਰਨਾ, ਮਰੀਜ਼ ਭਾਵੇਂ ਮਰ ਜੇ।
ਹੂੰ।
ਤੁਸੀਂ ਆਪਰੇਸ਼ਨ ਕਾਹਦੇ ਵਾਸਤੇ ਕਰਦੇ ਹੋ?
ਹੂੰ ਹਾਂ ਬਿਲਕੁਲ, ਨਜ਼ਰ ਪਰ।
ਮਰੀਜ਼ ਨੂੰ ਬਚਾਉਣ ਵਾਸਤੇ। ਮਰੀਜ਼ ਕੌਣ ਹੈ ਇਸ ਵਕਤ? ਮਰੀਜ਼ ਹੈ Punjab, ਮਰੀਜ਼ ਹੈ Sikh ਸਿਧਾਂਤ, ਕਿਉਂਕਿ ਉਹਨੂੰ ਮਰੀਜ਼ ਬਣਾਤਾ ਤੁਸੀਂ।
ਹੂੰ
Sikh ਸਿਧਾਂਤ ਐਡਾ ਵੱਡਾ, ਉਹਦੇ ਤੁਸੀਂ ਹਮਲੇ ਕਰੇ ਹੋਏ ਨੇ, ਔਰ ਉਹਨਾਂ ਹਮਲਿਆਂ 'ਚ ਤੁਸੀਂ ਬੋਲੇ ਨਹੀਂ, ਤੁਸੀਂ ਜ਼ਬਾਨ ਨਹੀਂ ਖੋਲ੍ਹੀ, ਬਲਕਿ ਉਲਟ ਗੱਲ ਹੈ।
ਹੂੰ
ਤੁਸੀਂ ਉਹ ਹਮਲਿਆਂ ਦੀ ਭਾਸ਼ਾ ਹੁਣ ਵੀ ਉਹੀ ਕੁਛ ਕਰ ਰਹੇ ਹੋ, ਉਹਨਾਂ ਤੇ ਹੁਣ ਵੀ ਹਮਲੇ ਕਰਦੇ ਹੋ ਤੁਸੀਂ ਆਪਦੇ ਕਰਮਾਂ 'ਚ ਹੀ। ਧਾਮੀ ਸਾਹਿਬ ਨੇ ਜਦ ਬੀਬੀ ਜਗੀਰ ਸਿੰਘ ਕੌਰ ਬਾਰੇ ਬੋਲਿਆ, ਇਹ ਹਮਲਾ ਨਹੀਂ ਹੈ ਸਿੱਖੀ 'ਚ?
ਹੂੰ
ਇਹ ਹਮਲਾ ਸਿੱਖੀ ਸਿਧਾਂਤ ਤੇ। ਜਦ Giani Harpreet Singh ਜਿੱਦਾਂ ਬੋਲਦੇ ਨੇ, ਸਾਲਾ ਸਾਲਾ ਕਹਿੰਦੇ ਨੇ, ਇਹ ਹਮਲਾ ਨਹੀਂ ਹੈ ਸਿੱਖੀ ਸਿਧਾਂਤ ਤੇ।
ਹੂੰ ਹੂੰ
ਔਰ ਉੱਥੇ ਬੈਠ ਕੇ Jathedar ਬਣ ਕੇ, ਪਹਿਲਾਂ ਅਕਾਲ ਤਖਤ ਦੇ ਐਕਟਿੰਗ Jathedar ਰਹੇ, ਉਹ ਇਹੋ ਜਿਹੀਆਂ ਗਾਲਾਂ ਕਰਦੇ ਨੇ।
ਹੂੰ
ਛੱਡੋ ਤੁਸੀਂ ਉਹਦਾ ਆਪਦੀ ਸਾਲੀ ਨਾਲ ਕੋਈ ਸੰਬੰਧ ਸੀ ਨਹੀਂ ਸੀ, ਉਹਦੀ ਕੋਈ ਪੜਤਾਲ ਹੁੰਦੀ ਹੈ ਨਹੀਂ ਹੁੰਦੀ, ਪਰ ਜੋ ਕੁਛ ਉਹ ਬੋਲੇ,
ਹੂੰ ਹੂੰ ਜੀ
ਇਹ ਜਥੇਦਾਰੀ ਹੈ। ਜੇ Jathedar ਹੈਗਾ, ਮੈਂ ਐਮਏ ਪਾਸ ਹਾਂ, ਮੈਂ ਜਿਹਦੇ ਨਾਲ ਮਰਜ਼ੀ ਗੱਲ ਕਰਾਂ, ਮੈਂ ਇਹ ਨਹੀਂ ਹੈ ਸਿੱਖੀ।
ਹੂੰ
ਠੀਕ, ਪੜ੍ਹੇ ਲਿਖੇ ਨੇ, ਪੜ੍ਹੇ ਲਿਖੇ ਬਹੁਤ ਹੁੰਦੇ ਨੇ। ਮੈਂ ਤੁਹਾਨੂੰ ਇੱਕ ਹੋਰ ਦੱਸ ਦਿੰਦਾ ਮੈਂ ਕਿਉਂ ਕਹਿਣਾ।
ਜੀ ਜੀ ਜੀ।
ਬਾਬੇ ਨੇ ਆਖਿਆ, ਐਵੇਂ ਨਹੀਂ ਕਿਹਾ, ਜੱਗ ਗਿਆਨੀ ਵਿਰਲਾ ਚਾਰੀ, ਜੱਗ ਪੰਡਤ ਵਿਰਲਾ ਵਿਚਾਰੀ। ਉਹ ਕੀ ਹੈ ਵੀ ਜੇ ਤੁਹਾਨੂੰ ਕੁਛ ਆਉਂਦਾ ਵੀ ਹੈ, ਉਹਦੇ ਨਾਲ ਕੰਮ ਕਰਨਾ ਆਉਣਾ ਚਾਹੀਦਾ। ਸਾਡੇ ਨਾਲ ਇੱਕ ਬੇਹੋਸ਼ੀ ਮਹਿਕਮਾ ਹੁੰਦਾ, ਉਹਦੇ 'ਚ ਇੱਕ ਐਸੇ ਸੀਗੇ ਡਾਕਟਰ ਜਿਹਨੂੰ ਸਾਰੀ ਕਿਤਾਬ ਹੈ, ਉਹ 10,000 ਪੰਨਿਆਂ ਦੀ ਕਿਤਾਬ ਹੈ, 10,000।
ਹੂੰ
ਉਹ ਪੰਨੇ ਆਪਣੀ ਜ਼ਬਾਨੀ ਯਾਦ ਸੀ।
ਓਕੇ ਜੀ, ਵੱਡੀ ਗੱਲ ਹੈ ਜੀ।
ਪਰ ਜਦ ਮਰੀਜ਼ ਨੂੰ ਬੇਹੋਸ਼ ਕਰਨ ਲੱਗਦੇ, ਉਦੋਂ ਲੋਕ ਰੱਬ ਰੱਬ ਕਰਦੇ ਵੀ ਯਾਰ ਕਿਤੇ ਕੰਮ ਕੁੰਡਾ ਹੀ ਨਾ ਹੋ ਜੇ।
ਜੀ। ਹੂੰ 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 ਹੂੰ
ਤਾਂ ਗੁਰੂ ਗ੍ਰੰਥ ਸਾਹਿਬ ਯਾਦ ਹੋ ਸਕਦੇ ਗਿਆਨੀ ਜੀ ਨੂੰ, ਬਹੁਤ ਜ਼ਿਆਦਾ ਯਾਦ ਹੋ ਸਕਦਾ ਹੈ, ਬਹੁਤ ਤੇਜ਼ੀ ਨਾਲ ਬੋਲ ਸਕਦੇ ਨੇ, ਬਹੁਤ ਸ਼ੁੱਧ ਬੋਲ ਸਕਦੇ ਨੇ।
ਹੂੰ
ਕੀ ਜੋ ਗੁਰੂ ਗ੍ਰੰਥ ਸਾਹਿਬ ਦਾ ਹੁਕਮ ਹੈ ਉਹ ਲਾਗੂ ਕਰਨਾ ਆਉਂਦਾ ਕਿ ਨਹੀਂ ਆਉਂਦਾ?
ਹੂੰ ਬਿਲਕੁਲ ਬਿਲਕੁਲ।
ਉਹ ਸਾਡੇ ਸਾਹਮਣੇ ਹੈ, ਉਹਦਾ ਹੀਜ ਪਿਆਜ ਨਿਕਲਿਆ ਸਾਰਾ। ਔਰ ਅਜੇ ਵੀ ਹੁਣ ਵੀ ਪੂਰੇ ਹੰਕਾਰ ਚ ਨੇ, ਅਜੇ ਵੀ ਨਿਮਾਣਾ ਨਹੀਂ ਪਤਾ ਹੈ,
ਹੂੰ ਹੂੰ
ਅਜੇ ਵੀ ਹੰਕਾਰ ਚ ਨੇ।
ਖੈਰ ਸੁਧਾਰ ਲਿਆ ਉਹਨਾਂ ਦੇ ਸਟੈਂਡ ਲੈ ਰਹੀ ਵੈਸੇ ਉਹਨਾਂ ਦੇ ਹੱਕ ਦੇ ਵਿੱਚ ਵੱਡਾ।
ਉਹ ਸੁਧਾਰ ਰਹੇ ਸਟੈਂਡ ਲੈ ਰਹੀ ਹੈ, ਸੁਧਾਰ ਰਹੇ ਜੋ ਮਰਜ਼ੀ ਲਵੇ ਸਟੈਂਡ, ਸਵਾਲ ਤਾਂ Giani Harpreet ਸਿੰਘ ਦਾ।
ਹੂੰ ਹੂੰ ਜੀ ਬਿਲਕੁਲ।
ਪੰਜ ਸਿੰਘ ਸਾਹਿਬਾਨ ਨੇ ਫੈਸਲਾ ਲਿਆ, ਇਹ Giani Harpreet Singh ਹੀ ਅੱਗੇ ਕਿਉਂ ਆ ਰਹੇ ਨੇ ਵਾਰ-ਵਾਰ?
ਹੂੰ
ਇਹਨਾਂ ਦਾ ਕੀ ਕੰਡਿਆਂ ਦਾ ਇੰਟਰਸਟ ਹੈ? ਉਹ ਪੰਜਾਂ ਦਾ ਫੈਸਲਾ ਹੈ, Giani Harpreet ਸਿੰਘ ਦਾ ਫੈਸਲਾ ਹੈ।
ਹੂੰ ਹੂੰ ਹਾਂਜੀ ਬਿਲਕੁਲ ਬਿਲਕੁਲ।
Giani Harpreet Singh ਕੱਲਾ ਕਿਉਂ ਅੱਗੇ ਆ ਰਿਹਾ ਬਾਰ-ਬਾਰ?
ਹੂੰ ਆਓ ਇਹ ਸਾਰੇ ਸੀਨ ਦੇ ਵਿੱਚ ਬਿਲਕੁਲ ਬਿਲਕੁਲ।
ਇਹਦਾ ਮਤਲਬ ਨਹੀਂ, ਇਹਦਾ ਮਤਲਬ ਬਾਕੀ ਚੈਨਲ ਤੋਂ ਆਪਦੇ ਆਪ ਨੂੰ ਉੱਪਰ ਸਮਝਦੇ ਨੇ।
ਹੂੰ
ਦੂਜੀ ਗੱਲ, ਜਿਹੜਾ ਉਹਨਾਂ ਨੇ ਆਖਿਆ ਵੀਡੀਓ, ਕਹਿੰਦੇ ਮੈਂ ਤਾਂ ਇਹ ਪੈਨ ਡਰਾਈਵ ਦਿੱਤੀ ਸੀ ਆਪਣੇ ਗਿਆਨੀ ਰਘਵੀਰ ਸਿੰਘ ਨੂੰ। ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਨੂੰ ਉਹਨਾਂ ਨੇ ਪੈਨ ਡਰਾਈਵ ਦਿੱਤੀ ਸੀ ਤੇ ਉਹ ਲੀਕ ਹੋਈ ਹੈ, ਇਹਦਾ ਮਤਲਬ ਦੋਸ਼ ਲਾਤਾ ਨਾ ਸਿੱਧਾ।
ਹੂੰ
ਇਹਦਾ ਮਤਲਬ ਇਹ ਹੈ ਵੀ ਸਾਰੇ
ਹੂੰ
ਹੈਗੇ ਨੇ ਮਾੜੇ ਤੇ ਮੈਂ ਹੀ ਇਕੱਲਾ ਸਿਆਣਾ, ਮੈਂ ਹੀ ਇਕੱਲਾ ਇਮਾਨਦਾਰ ਹਾਂ। ਤੁਸੀਂ ਮੈਨੂੰ ਇਹ ਦੱਸੋ, ਕੋਈ ਬੰਦਾ ਜਵਾਬ ਦੇਵੇ ਕਿ ਉਹਦੇ ਵਿੱਚ ਇਹ ਗੱਲ ਨਹੀਂ ਨਿਕਲਦੀ। ਜਦੋਂ ਉਹਨਾਂ ਨੇ ਇਹ ਕਿਹਾ ਵੀ ਮੈਂ ਤਾਂ ਇਹਨਾਂ ਨੂੰ ਪੈਨ ਡਰਾਈਵ ਦਿੱਤੀ ਸੀ, ਮੈਨੂੰ ਨਹੀਂ ਪਤਾ ਇਹ ਕਿਵੇਂ ਚਲੀ ਗਈ ਦੂਜਿਆਂ ਕੋਲੇ, ਇਹਦਾ ਮਤਲਬ ਹੈ ਵੀ ਉਹਨਾਂ ਨੇ ਦਿੱਤੀ ਹੈ, ਜਦ ਬੰਦੇ ਹੀ ਦੋਸ਼ ਹੈ। ਆਪ ਉਹ ਕਹਿੰਦਾ ਮੈਂ ਦਿੱਤੀ ਨਹੀਂ, ਵੀ ਮੈਂ ਤਾਂ ਗਿਆਨੀ ਰਘਬੀਰ ਸਿੰਘ ਨੂੰ ਹੀ ਦਿੱਤੀ ਸੀ, ਫਿਰ ਇਹਦਾ ਮਤਲਬ ਰਘਬੀਰ ਸਿੰਘ ਨੇ ਪੈਨ ਡਰਾਈਵ ਲੀਕ ਕਰੀ ਹੈ।
ਹੂੰ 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 ਹੂੰ।
ਤੁਸੀਂ ਸਿੱਧੇ ਦੋਸ਼ ਲਾ ਰਹੇ ਹੋ।
ਇਹ ਨਿਸ਼ਾਨਾ ਤੇ ਇਹੀ ਹੈ। ਹਾਂਜੀ ਹਾਂਜੀ।
ਜਿਹੜੇ Akal Takht Sahib ਦੇ Jathedar ਨੇ, ਜਿਨ੍ਹਾਂ ਨੇ ਫਸੀਲ ਤੋਂ ਅਨਾਉਂਸ ਕਰਿਆ, ਤੁਸੀਂ ਉਹਨਾਂ ਤੇ ਤਾਂ ਦੋਸ਼ ਲਾਈ ਜਾਂਦੇ ਹੋ। ਨਾ ਤੁਹਾਨੂੰ ਆਪਦੇ ਪੰਜ ਬੰਦਿਆਂ ਤੇ ਵਿਸ਼ਵਾਸ ਹੈ, ਨਾ ਪੰਜਾਂ ਦੀ ਤੁਸੀਂ ਗੱਲ ਮੰਨਣ ਨੂੰ ਤਿਆਰ ਹੋ। ਤੁਸੀਂ ਕਿਸੇ ਹੋਰ ਤਾਕਤ ਦੇ ਸਹਾਰੇ ਸਾਰੇ ਪੰਥ ਨੂੰ ਇੱਧਰ ਉੱਧਰ ਕਰਨਾ ਚਾਹੁੰਦੇ ਹੋ। ਗੱਲ ਤਾਂ ਇੱਥੇ ਹੈ ਸਾਰੀ।
ਹੂੰ
ਤੁਸੀਂ ਪੰਜ ਹੋ ਨਾ, ਜਿਹੜੀ ਵੀ ਤੁਹਾਡੀ ਗੱਲ ਆਉਂਦੀ ਹੈ ਤੁਸੀਂ ਪੰਜਾਂ 'ਚ ਬੈਠ ਕੇ ਵਿਚਾਰੋ, ਮੁੜ ਮੁੜ ਜਾਓ ਉਹਨਾਂ ਕੋਲੇ ਕਿ ਦੱਸੋ ਜੀ ਕੀ ਕਰੀਏ।
ਹੂੰ ਹੂੰ ਹੂੰ। ਬਿਲਕੁਲ ਬਿਲਕੁਲ।
ਤੁਸੀਂ ਇਕੱਲੇ ਬੋਲੀ ਜਾਂਦੇ ਹੋ ਹਰ ਵਕਤ ਹੀ। ਕਦੇ ਤੁਸੀਂ ਕਹਿੰਦੇ ਹੋ ਇੱਥੇ ਏਜੰਸੀਆਂ ਦਾ ਕੋਈ ਕੰਮ ਨਹੀਂ।
ਹੂੰ
ਤੁਹਾਨੂੰ ਇਹ ਕਹਿਣ ਦੀ ਕੀ ਲੋੜ ਹੈ ਏਜੰਸੀਆਂ ਦਾ ਕੰਮ ਹੈ ਜਾਂ ਨਾ ਹੈ? ਤੁਸੀਂ ਕਹੋ ਜੀ ਇਹ ਤਾਂ ਫੈਸਲਾ ਸਿੰਘ ਸਾਹਿਬਾਨ ਦਾ ਫੈਸਲਾ ਪੰਜਾਂ ਦਾ, ਮੈਂ ਵੀ ਉਹਦੇ ਵਿੱਚ ਸ਼ਾਮਲ ਹਾਂ, ਬਸ ਗੱਲ ਖਤਮ।
ਹੂੰ। ਬਿਲਕੁਲ ਬਿਲਕੁਲ।
ਫੈਸਲਾ ਹਰਪ੍ਰੀਤ ਸਿੰਘ ਦਾ ਨਹੀਂ ਹੈ ਇਹ। Giani Harpreet Singh ਬਤੌਰ ਹਰਪ੍ਰੀਤ ਸਿੰਘ ਬੋਲ ਰਹੇ ਨੇ ਹੁਣ,
ਹੂੰ ਹੂੰ।
ਉਹ ਬਤੌਰ Jathedar ਗੱਲ ਹੀ ਨਹੀਂ ਕਰ ਰਹੇ ਸਿੰਘ ਸਾਹਿਬ ਦੀ ਤਰ੍ਹਾਂ।
ਸਿੰਘ ਸਾਹਿਬ ਨੇ ਜੀ।
ਸਿੰਘ ਸਾਹਿਬ ਦਾ ਹੋਰ ਹੁੰਦਾ ਹੈ,
ਹੂੰ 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 ਹੂੰ।
ਸਿੰਘ ਸਾਹਿਬ ਦੇ ਅਹੁਦੇ ਦੀ ਤਰ੍ਹਾਂ ਬੋਲਣਾ ਚਾਹੀਦਾ।
ਵੈਸੇ ਵੀ ਉਹ 15 ਦਿਨ ਲਈ ਸਸਪੈਂਡ ਸਨ, ਹੁਣ 1 ਮਹੀਨੇ ਲਈ ਹੋਰ ਵਧਾ ਦਿੱਤੀ ਗਈ।
ਉਹ ਸਸਪੈਂਡ ਹੋਣ ਦਾ ਮਤਲਬ ਵੀ ਉਹ ਜੋ ਮਰਜ਼ੀ ਬੋਲਣਾ ਸ਼ੁਰੂ ਕਰ ਦੇਣ।
ਹੂੰ, ਹਾਂ, ਇਹ ਵੀ ਸਵਾਲ ਹੈ।
ਸਸਪੈਂਡ ਤਾਂ ਬਾਅਦ ਬੋਲਦੇ ਨੇ।
ਹੂੰ
ਜਿੱਦੇ ਉਹਨਾਂ ਨੇ ਆਖਿਆ ਵੀ ਇਹ ਏਜੰਸੀਆਂ ਨੂੰ ਕੋਈ ਇਹਨਾਂ ਨਾਲ ਲੈਣਾ ਦੇਣਾ ਨਹੀਂ, ਫੈਸਲਾ ਸਾਡਾ ਚੰਗਾ ਹੋਵੇ ਜਾਂ ਮਾੜਾ ਹੋਵੇ, 3 ਮਿੰਟ ਦੀ ਵੀਡੀਓ 'ਚ ਉਹ ਏਜੰਸੀਆਂ ਕਿੱਥੋਂ ਆ ਗਈਆਂ? ਉਹਦੇ ਤਾਂ ਸਸਪੈਂਡ ਹੀ ਹੋਏ ਹੋਏ ਸੀ ਇਹ।
ਹੂੰ, ਹਾਂਜੀ ਜੀ ਜੀ।
ਉਹਦੇ ਏਜੰਸੀਆਂ ਦਾ ਨਾਮ ਕਿਉਂ ਲਿਆ?
ਹੂੰ
ਆਪਾਂ ਜੇ ਤਾਂ ਊਂ ਹੀ ਇੱਕ ਪੱਖ ਹੋ ਕੇ ਕਰਨਾ ਵੀ ਨਹੀਂ ਨਹੀਂ ਜੀ ਇਹ ਠੀਕ, ਫਿਰ ਤਾਂ ਠੀਕ ਹੈ।
ਹੂੰ।
ਜੇ ਤੁਸੀਂ ਲਲਾ ਲਲਾ ਕਰਕੇ ਗੱਲ ਕਰਨੀ ਹੈ ਫਿਰ ਜੋ ਮਰਜ਼ੀ ਕਰ ਦੋ।
ਆ ਫਿਰ ਤਾਂ ਜੋ ਮਰਜ਼ੀ ਕੀਤੀ ਜਾਵੇ।
ਕਿਉਂਕਿ ਮੈਂ ਸਰਕਾਰ 'ਚ ਰਿਹਾ, ਸਰਕਾਰ 'ਚ ਫੈਸਲੇ ਕਦੇ ਲਲਾ ਲਲਾ ਕਰਕੇ ਨਹੀਂ ਹੁੰਦੇ। ਅਸੀਂ ਹਾਈ ਕੋਰਟ ਸੁਪਰੀਮ ਕੋਰਟ 'ਚ ਡਰ ਕੇ ਆਪਣੀ ਗੱਲ ਕਹਿੰਦੇ ਰਹੇ।
ਹੂੰ
ਇਹ ਕਹਿੰਦੇ ਨੇ ਅਸੀਂ ਅਕਾਲ ਦੀ ਅਦਾਲਤ ਹੈ, ਇਹ ਤਾਂ ਇੱਥੇ ਬੋਲਣ ਨਹੀਂ ਦਿੰਦੇ ਬੰਦੇ ਨੂੰ।
ਹੂੰ। ਬਿਲਕੁਲ ਡਾਕਟਰ ਸਾਹਿਬ।
ਨਰਮੀ ਇਹਨਾਂ 'ਚ ਨਹੀਂ ਹੈ।
ਹਾਂ, ਸਹੀ ਸਹੀ ਗੱਲ।
ਜੇ ਹੁਣ ਮੈਂ ਅਗਲੀ ਗੱਲ ਕਹਿਣਾ, ਮੈਨੂੰ ਕਹਿਣ ਕੋਈ ਝਿਜਕ ਨਹੀਂ।
ਹਾਂਜੀ ਹਾਂਜੀ ਹਾਂਜੀ।
ਜਿੱਦੇ ਪ੍ਰਸ਼ਾਂਤ ਭੂਸ਼ਣ ਨੂੰ ਸਜ਼ਾ ਦੇ ਰਹੀ ਸੀ ਸੁਪਰੀਮ ਕੋਰਟ, ਜਿਹਨੇ ਸਾਡੀ ਮਾਨਹਾਨੀ ਕਰੀ ਹੈ, ਉਹਦੇ ਮੇਰੀ ਇੱਕ ਇੰਟਰਵਿਊ ਸੀ ਸਵੇਰੇ, ਉਹਦੇ ਸਜ਼ਾ ਅਨਾਉਂਸ ਹੋਣੀ ਸੀ।
ਹਾਂਜੀ ਹਾਂਜੀ। ਹੂੰ ਹੂੰ ਹੂੰ। ਜੀ। ਹੂੰ
ਉਹਦੇ 'ਚ ਕਿਹਾ ਸੀ ਵੀ ਜੇ ਜਿੰਨੇ ਉੱਚੇ ਅਹੁਦੇ ਤੇ ਜਾਂਦਾ ਬੰਦਾ ਓਨਾ ਸਿਆਣਾ ਹੋ ਜਾਂਦਾ, ਉਹਨੂੰ ਪਤਾ ਹੁੰਦਾ ਵੀ ਦੋਸ਼ ਦੇ ਬਾਵਜੂਦ ਇਹਨੂੰ ਅਸੀਂ ਸਜ਼ਾ ਨਹੀਂ ਦੇਣੀ,
ਹੂੰ ਹੂੰ।
ਤੇ ਉਹਦੇ ਵਾਸਤੇ ਵੱਡਾ ਹਿਰਦਾ ਚਾਹੀਦਾ ਹੁੰਦਾ।
ਜੀ।
ਤੇ ਮੈਨੂੰ ਲੱਗਦਾ ਨਹੀਂ ਵੀ ਸਾਡੇ ਮਾਨਯੋਗ ਜੱਜ ਸਾਹਿਬਾਨ ਜਿਹੜੇ ਬੈਠੇ ਨੇ ਉਹਨਾਂ ਦਾ ਸੱਚੀ ਮੁੱਚੀ ਉਸ ਮੇਚ ਦੇ ਹੋਵੇ ਕਿ ਉਹ ਕਹਿਣ ਕਿ ਪ੍ਰਸ਼ਾਂਤ ਭੂਸ਼ਣ ਨੇ ਬੜੀ ਸੇਵਾ ਕਰਦਾ ਉਹ ਕਾਨੂੰਨ 'ਚ, ਇਹ ਠੀਕ ਆਏ, ਉਹਨੂੰ ਅਸੀਂ ਦੋਸ਼ੀ ਠਹਿਰਾਤਾ ਹੈ, ਪਰ ਅਸੀਂ ਉਹਨੂੰ ਸਜ਼ਾ ਕੋਈ ਨਹੀਂ ਦੇਣੀ, ਦੋਸ਼ੀ ਹੋਏਗਾ।
ਹੂੰ।
ਪਰ ਇਹਨਾਂ ਦਾ ਹਿਰਦਾ ਐਡਾ ਵੱਡਾ ਹੈ ਨਹੀਂ, ਉਹਨਾਂ ਨੇ 1 ਰੁਪਇਆ ਜੁਰਮਾਨਾ ਕਰਤਾ ਸੀ।
1 ਰੁਪਏ।
ਆਹੀ ਕੁਝ ਇਹ ਕਰ ਰਹੇ ਨੇ। ਜੇ ਮੈਂ ਸੁਪਰੀਮ ਕੋਰਟ ਨੂੰ ਇਹ ਗੱਲ ਕਹਿ ਸਕਦਾ, ਇਹ ਕਹਿੰਦੇ ਕਹਿ ਕੇ ਦਿਖਾਓ। ਇਹਨਾਂ ਨੂੰ ਤਾਂ ਇਹ ਹੋਊਗਾ ਨਾ ਹੌਲੀ ਹੌਲੀ, ਅੱਜ ਤਾਂ ਆਪਾਂ ਬੋਲੀ ਜਾਂਦੇ ਨਹੀਂ ਕਿਹਾ, ਕੱਲ੍ਹ ਨੂੰ ਇਹ ਵੀ ਕਹਿ ਸਕਦੇ।
ਹੂੰ
ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਆਲੋਚਨਾ ਤੋਂ ਬਾਹਰ ਕਿਵੇਂ ਹੋ ਸਕਦੇ ਹੋ?
ਹੂੰ
ਫੈਸਲਾ ਪੰਜ ਸਿੰਘ ਸਾਹਿਬਾਨ ਦਾ ਹੈ, ਉਹਨੂੰ ਇੱਕ ਕਿਉਂ ਡਿਫੈਂਡ ਕਰੇ? ਉਹਦੀ ਡਿਊਟੀ ਲੱਗੀ ਹੈ।
ਹੂੰ ਹੂੰ
Giani Harpreet Singh ਇਹ ਸਾਬਤ ਕਰਨ ਕਿ ਉਹਨਾਂ ਦੀ ਡਿਊਟੀ ਲੱਗੀ ਸੀ ਸਾਰਾ ਕੁਝ ਕਹਿਣ ਦੀ।
ਹੂੰ ਹੂੰ ਜੀ ਬਿਲਕੁਲ ਬਿਲਕੁਲ।
ਸਾਹਿਬਾਨ ਆਪਾਂ ਬਾਹਰਲੇ ਨੂੰ ਸੁਧਾਰ ਲਹਿਰ ਕੀ ਕਰਦੀ ਹੈ, ਦਾਗੀ ਕੀ ਕਰਦੇ ਨੇ, ਬਾਗੀ ਕੀ ਕਰਦੇ ਨੇ, ਇਹ ਮੇਰਾ ਕੰਸਰਨ ਨਹੀਂ ਹੈ।
ਹਾਂ ਬਾਕੀ ਜੀ ਹਾਂ ਹਾਂ ਹਾਂ।
ਮੇਰਾ ਸਵਾਲ ਇਹ ਹੈ ਵੀ ਪੰਜ ਸਿੰਘ ਸਾਹਿਬਾਨ ਦਾ ਫੈਸਲਾ ਸੀ,
ਹੂੰ ਹੂੰ ਹੂੰ
ਉਹ Giani Harpreet Singh ਪਬਲਿਕ ਦੇ ਸਾਹਮਣੇ, ਸੰਗਤ ਦੇ ਸਾਹਮਣੇ ਸਾਬਤ ਕਰਨ, ਸੰਗਤ ਦੇ ਵਿੱਚ ਜਾ ਕੇ ਬਤੌਰ ਨਿਮਾਣਾ ਸਿੱਖ ਕਿ ਜੀ ਇਹ ਪੰਜ ਦਾ ਫੈਸਲਾ ਸੀ, ਪੰਜਾਂ ਵਾਲਾ ਹੀ ਮੈਂ ਤਾਂ ਕਰਿਆ, ਮੈਂ ਕੁਝ ਨਹੀਂ ਕਰਿਆ ਆਪਦੇ ਵੱਲੋਂ, ਨਾ ਮੈਂ ਇਹਨੂੰ ਡਿਫੈਂਡ ਕਰਨਾ, ਨਾ ਮੈਂ ਇਹਦਾ ਬਚਾਅ ਕਰਨਾ, ਪੰਜੇ ਇਕੱਠੇ ਕਰਾਂਗੇ।
ਹੂੰ
ਇਹਨਾਂ ਨੂੰ ਤਾਂ ਅਸੀਂ ਜ਼ਿਆਦਾ ਸੀਗੇ, ਅਸੀਂ ਆਪਦੀ ਐਸੋਸੀਏਸ਼ਨ 11 ਬੰਦੇ ਹੁੰਦੇ, ਜਦ ਕਿਸੇ ਨੇ ਮੰਤਰੀ ਨੇ, ਮੁੱਖ ਮੰਤਰੀ ਨੇ ਮੀਟਿੰਗ ਬੁਲਾਉਣੀ ਸੀ, ਕਹਿੰਦਾ 11 ਦੇ 11 ਆਵਾਂਗੇ,
ਹੂੰ ਹੂੰ ਹੂੰ
ਉਹਨੇ ਚਾਹੇ ਇੱਕ ਬੰਦਾ, ਫੈਸਲਾ 11 ਦਾ ਹੋਊ।
ਹੂੰ
ਇਹ ਥੋੜਾ ਤਰੀਕਾ ਹੈ। ਇਹ ਤਾਂ ਡੈਮੋਕ੍ਰੇਸੀ ਨੂੰ ਵੀ ਛੱਡ ਕੇ, ਜਮਹੂਰੀਅਤ ਇਹਨਾਂ ਨੇ ਛੱਡਤੀ, ਸੰਗਤ ਦਾ ਅਸੂਲ ਇਹਨਾਂ ਨੇ ਛੱਡਤਾ, ਪੰਜ ਪਿਆਰਿਆਂ ਵਾਲਾ ਅਸੂਲ ਇਹਨਾਂ ਨੇ, ਫਿਰ ਇਹ ਕੀ ਗਿਆ?
ਹੂੰ ਬਿਲਕੁਲ ਬਿਲਕੁਲ।
ਤੁਸੀਂ ਮੈਨੂੰ ਐਂ ਦੱਸੋ ਵੀ Giani Harpreet Singh ਹੀ ਇੰਨਾ ਜ਼ਿਆਦਾ ਬਾਰ-ਬਾਰ ਇਸ ਦੇ ਵਿੱਚ ਕਿਉਂ ਹੈ, ਜ਼ਿਆਦਾ ਕਿਉਂ ਤਿਲ ਮਿਲਾਉਂਦੇ ਨੇ? ਫੈਸਲਾ ਤਾਂ ਪੰਜ ਨੇ ਲਿਆ ਨਾ,
ਹੂੰ ਹੂੰ ਹਾਂ, ਪੰਜ ਨੇ, ਪੰਜ ਸਿੰਘ ਸਾਹਿਬਾਨ ਨੇ ਜੀ, ਬਿਲਕੁਲ।
ਫਿਰ ਉਹ ਤਿਲ ਮਿਲਾਉਂਦੇ ਮਿਲਾਉਂਦੇ ਇਸ ਪੱਧਰ 'ਤੇ ਪਹੁੰਚ ਗਏ ਕਿ ਗਿਆਨੀ ਰਘਬੀਰ ਸਿੰਘ ਦੇ ਉੱਤੇ ਦੋਸ਼ ਲਾਉਣੇ ਸ਼ੁਰੂ ਕਰਤੇ।
ਹੂੰ
ਤੁਸੀਂ ਇੰਝ ਕਰੋ, ਜਿੱਦਾਂ ਸੁਖਬੀਰ ਬਾਦਲ ਤੇ ਹਮਲਾ ਹੋਇਆ
ਜੀ,
ਉਦੋਂ 3-3 ਮਿੰਟ ਦੀ ਵੀਡੀਓ ਆ Giani Harpreet Singh ਜੀ ਦੀ ਵੀ ਤੇ ਗਿਆਨੀ ਰਘਬੀਰ ਸਿੰਘ ਜੀ ਦੀ ਵੀ। ਉਹ ਦੋਨੇ ਵੀਡੀਓ ਸੁਣ ਲਿਓ, ਤੁਸੀਂ ਆਪੇ ਦੇਖ ਲਓ ਵੀ ਕਿਹੜੇ ਬੰਦੇ ਦਾ ਕਿੱਡਾ ਵੱਡਾ ਕੱਦ ਹੈ ਤੇ ਕਿਹੜਾ ਦੂਜਾ ਕੱਦ ਹੈ ਜਿਹਦਾ ਕਿੰਨਾ ਛੋਟਾ ਹੈ, ਆਪੇ ਤੁਹਾਨੂੰ ਪਤਾ ਲੱਗ ਜੂ ਦੋਹਾਂ ਚੋਂ।
ਹੂੰ ਹੈਗਾ ਜੀ ਨਜ਼ਰ।
ਵਹੇ ਗੁਰੂ ਸਾਹਿਬ ਨੇ ਕਿਹਾ ਤਖਤ ਵਹੇ ਤਖਤੇ ਕੀ ਲਾਇਕ ਲਾਇਕ ਵੀ।
ਹੂੰ
ਇਹ ਨਹੀਂ ਵੀ ਗਿਆਨੀ ਰਘਬੀਰ ਸਿੰਘ ਨੂੰ ਸਾਰੀਆਂ ਗੱਲਾਂ ਜੋ ਹੋ ਰਹੀਆਂ ਨੇ ਚੰਗੀਆਂ ਲੱਗਦੀਆਂ ਨੇ ਜਾਂ ਉਹ ਸਹਿਮਤ ਨੇ, ਪਰ ਉਹਨਾਂ ਨੂੰ ਪਤਾ ਹੈ ਕਿ ਮੈਂ Akal Takht Sahib ਦਾ Jathedar ਹਾਂ, ਮੇਰੀ ਜ਼ਿੰਮੇਵਾਰੀ ਹੈ, ਮੈਂ ਉਹ ਸੀਮਾ ਦੇ ਅੰਦਰ ਰਹਿਣਾ।
ਹੂੰ ਹੂੰ
ਇਸੇ ਕਰਕੇ ਬਾਬੇ ਨੇ ਕਿਹਾ, ਚੌਗਿਰਦ ਹਮਾਰੇ ਰਾਮ ਕਰ ਦੁੱਖ ਲੱਗੇ ਨਾ ਪਾਈ। ਉਹ ਰਾਮ ਘਰ ਚੋਂ ਜਦ ਬਾਹਰ ਨਿਕਲੋਗੇ ਫਿਰ ਦੁੱਖ ਲੱਗੇਗਾ।
ਹੂੰ
Giani Harpreet Singh ਰਾਮ ਘਰ ਤੋਂ ਬਾਹਰ ਨਿਕਲ ਰਹੇ ਨੇ, ਕਿਉਂਕਿ ਉਹ ਕਹਿੰਦੇ ਰਾਮ ਘਰ ਹੈ ਹੀ ਨਹੀਂ ਮੇਰੇ ਆਲੇ ਦੁਆਲੇ।
ਹੂੰ।
ਜੀ ਜੀ ਬਿਲਕੁਲ ਬਿਲਕੁਲ।
Giani Raghbir ਸਿੰਘ ਉਹ ਰਾਮ ਕਰ ਨੂੰ ਮੰਨ ਰਹੇ ਨੇ ਵੀ ਹਾਂ ਰਾਮ ਕਰ, ਚੌਗਿਰਦ ਹਮਾਰੇ ਰਾਮ ਕਰ, ਦੁੱਖ ਲੱਗੇ ਨਾ ਪਾਈ। ਕਹਿੰਦਾ ਹੈ ਤੁਸੀਂ ਰੱਟਾ ਲਾ ਲਓ, ਲਾ ਲਓ ਰੱਟਾ, ਬਥੇਰਾ ਰੱਟਾ ਲੱਗ ਜਾਂਦਾ ਲੋਕਾਂ ਨੂੰ।
ਹੂੰ
ਤੁਹਾਨੂੰ ਤਾਂ ਇਹ ਆਪਦੇ ਰੱਬ ਤੇ ਇੰਨਾ ਵਿਸ਼ਵਾਸ ਨਹੀਂ, ਆਪਦੇ ਗੁਰੂ ਤੇ ਇੰਨਾ ਵਿਸ਼ਵਾਸ ਨਹੀਂ, ਅਕਾਲ ਪੁਰਖ ਤੇ ਇੰਨਾ ਵਿਸ਼ਵਾਸ ਨਹੀਂ ਕਿ ਤੁਹਾਨੂੰ ਰੋਟੀ ਮਿਲੀ ਜਾਊ। ਤੁਹਾਨੂੰ ਤਾਂ ਇਹ ਲੱਗਦਾ ਕਿ ਮੈਂ ਤਾਂ ਲੋਕਾਂ ਨੂੰ ਦੱਸ ਰਿਹਾ ਵੀ ਮੈਂ ਤਾਂ ਜੁਗਾੜ ਕਰਕੇ ਰੋਟੀ ਖਾ ਸਕਦਾ, ਮੈਂ ਤਾਂ ਕਥਾ ਕਰਕੇ ਖਾ ਸਕਦਾ।
ਹੂੰ ਹੂੰ ਜੀ ਬਿਲਕੁਲ।
ਤੁਹਾਨੂੰ ਤਾਂ ਵਿਸ਼ਵਾਸ ਹੀ ਨਹੀਂ, ਤੁਹਾਨੂੰ ਇਹ ਵਿਸ਼ਵਾਸ ਹੀ ਨਹੀਂ ਵੀ ਭਾਈ ਰੋਟੀ ਤੁਹਾਨੂੰ ਦੇ ਦੂ, ਸੈਲ ਪਥ ਮੈਂ ਜੰਤ ਪਾਏ ਤਾਂ ਕਰ ਰਿਜ਼ਕ ਅੱਗੇ ਕਰ ਤਰੇ ਵਾਲੀ ਗੱਲ ਤੇ ਤਾਂ ਤੁਸੀਂ ਵਿਸ਼ਵਾਸ ਕਰਦੇ ਹੀ ਨਹੀਂ, ਕਿਉਂਕਿ ਜੇ ਤੁਸੀਂ ਇਹ ਵਿਸ਼ਵਾਸ ਕਰਦੇ ਤੁਹਾਨੂੰ ਰੋਟੀ ਦੀ ਗੱਲ ਕਹਿਣ ਦੀ ਲੋੜ ਹੀ ਨਹੀਂ ਪੈਣੀ ਸੀ।
ਹੂੰ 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 ਹੂੰ
ਤੁਹਾਨੂੰ ਕਿਉਂ ਕਹਿਣਾ ਪਿਆ ਕਿ ਮੈਂ ਤਾਂ ਕਥਾ ਕਰਕੇ ਰੋਟੀ ਖਾ ਲਿਆ ਕਰੂੰ? ਇਹਦਾ ਮਤਲਬ ਤੁਹਾਨੂੰ ਆਪਦੇ ਅਕਾਲ ਪੁਰਖ ਤੇ ਵਿਸ਼ਵਾਸ ਨਹੀਂ ਹੈ।
ਹੂੰ ਹੂੰ ਹੂੰ
ਹਾਂ, ਤੁਹਾਡੇ ਆਪਦੇ ਜ਼ਬਾਨੀ ਕਥਾ ਕਰਨ ਤੇ ਉਹਦਾ ਜਿਹੜਾ ਕਥਾ ਕਰਨ ਦੀ ਮੁਹਾਰਤ ਹੈ ਉਹਦੇ ਉੱਤੇ ਬੜਾ, ਉਹਦੇ ਉੱਤੇ ਹੰਕਾਰ ਹੈ, ਬਲਕਿ ਵੀ ਮੇਰੀ ਤਾਂ ਕਥਾ ਹੀ ਇਹੀ ਜਿਹੀ ਕਿ ਮੈਨੂੰ ਪੈਸਾ ਬਥੇਰਾ ਮਿਲ।
ਹੂੰ। ਹਾਲਾਂਕਿ ਉਹ ਕਲਾ ਵੀ ਅਕਾਲ ਪੁਰਖ ਦੀ ਦਿੱਤੀ ਹੋਈ ਹੈ। ਬਿਲਕੁਲ ਡਾਕਟਰ ਸਾਹਿਬ, ਬਿਲਕੁਲ।
ਇਹ ਅਕਾਲ ਪੁਰਖ ਦਿੱਤੀ ਹੋਈ ਹੈ, ਪਰ ਉਹਦੇ ਤੇ ਹੰਕਾਰ ਹੈ ਵੀ ਮੇਰੇ ਕੋਲ ਕਲਾ ਇਹੀ ਜਿਹੀ ਹੈ ਕਿ ਮੈਨੂੰ ਇਹਦੇ ਨਾਲ ਬਹੁਤ ਪੈਸਾ ਮਿਲੂ।
ਹੰਕਾਰ ਹੈ, ਹਉਮੈ।
ਉਹ ਕਲਾ ਪੈਸਾ ਕਮਾਉਣ ਵਾਸਤੇ ਨਹੀਂ ਦਿੱਤੀ ਹੋਈ ਅਕਾਲ ਪੁਰਖ ਦੀ, ਉਹ ਕਲਾ ਲੋਕਾਂ ਦੇ ਸੁਧਾਰ ਵਾਸਤੇ ਦਿੱਤੀ ਹੈ।
ਹੂੰ ਹੂੰ ਹੂੰ
ਬਾਬਾ ਦੇਖੇ ਧਿਆਨ ਧਰ, ਜਲਦੀ ਪ੍ਰਿਥਵੀ ਸਭ ਨਜ਼ਰ ਆਈ। ਇਹ ਹੈ, ਨਹੀਂ ਤਾਂ ਫਿਰ ਇਹ ਕਿਹਾ ਸਿੱਧ ਭੱਜ ਬੈਠੇ ਪਹਾੜੀ, ਕੌਣ ਕਰੂ ਜਗਤ ਦਾ ਪਾਰ ਉਤਾਰਾ।
ਹੂੰ
ਪਰਬਤੀ ਜਦ ਪਹੁੰਚੇ ਨਾ, ਸਿੱਧ ਭੱਜ ਬੈਠੇ, ਲੁਕ ਬੈਠੇ ਵਿੱਚ ਤੇ ਉਹ ਇਹੀ ਹੈ ਨਾ, ਜੇ Giani Harpreet Singh ਵਰਗੇ ਬੰਦੇ ਆ ਇਹਨਾਂ ਗੱਲਾਂ 'ਚ ਪੈ ਗਏ, ਫਿਰ ਸਿੱਖੀ ਦਾ ਪਾਰ ਉਤਾਰਾ ਕੀ ਕਰਨਾ?
ਹੂੰ ਹੂੰ
ਇਹੀ ਤਾਂ ਵੱਡੇ ਅਹੁਦਿਆਂ ਵਾਲੇ ਨੇ।
ਹੂੰ ਹੂੰ ਜੀ ਬਿਲਕੁਲ।
ਤੁਸੀਂ ਭਾਈ ਗੁਰਦਾਸ ਸਾਹਿਬ ਪੜ੍ਹ ਕੇ ਦੇਖ ਲਓ ਬਾਰਾਂ, ਤੁਸੀਂ ਗੁਰੂ ਗ੍ਰੰਥ ਸਾਹਿਬ ਪੜ੍ਹ ਕੇ ਦੇਖ ਲਓ,
ਹੂੰ ਹੂੰ ਹੂੰ, ਜੀ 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 ਬਿਲਕੁਲ।
ਸਮਝਣ ਦੀ ਤਾਂ ਕੋਸ਼ਿਸ਼ ਕਰਦੇ ਨਾ ਬੰਦਾ। ਚਲੋ ਬੱਚਾ ਹੋਵੇ ਉਹਨੂੰ ਨਹੀਂ ਸਮਝ ਆਉਂਦੀ, ਜਿਹੜਾ ਇੰਨਾ ਪੜ੍ਹਿਆ ਲਿਖਿਆ ਹੈ ਉਹ ਤਾਂ ਇਹੀ ਹੈ ਫਿਰ, ਨਹੀਂ ਕਿਸੇ ਨੇ ਪੋਥੀ ਵਾਲੀ ਕਿਸੇ ਨੇ ਉਹਨੂੰ ਕੁਛ ਕਰ ਲਿਆ ਤੇ ਕੋਈ ਬਹੁਤਾ ਫਰਕ ਨਹੀਂ ਪੈਂਦਾ।
ਹੂੰ
ਸੋ ਆਪਾਂ ਸਪਸ਼ਟ ਹੋਈਏ, Punjab ਦੇ ਵਿੱਚ ਜਿਹੜਾ ਮਰਜ਼ੀ ਦਲ ਬਣੇ, ਜਿੰਨੇ ਮਰਜ਼ੀ ਬਣਨ, ਪਹਿਲਾਂ ਵੀ ਬਥੇਰੇ ਬਣੇ ਨੇ।
ਜੀ।
ਸੰਤ ਸੇਵਾਦਾਸ ਨੇ ਇੱਕ ਦਲ ਬਣਾਇਆ ਹੋਇਆ ਸੀ, ਇੱਕ Akali Dal 1920 ਬਣਿਆ ਹੋਇਆ, ਵੀਰ ਦਵਿੰਦਰ ਸਿੰਘ ਉਹਨਾਂ ਦਾ ਬਣਿਆ ਹੋਇਆ ਸੀ, ਤੇ ਇੱਕ ਵੀਰ ਦਵਿੰਦਰ ਸਿੰਘ ਹੋਰਾਂ ਨੇ ਵੀ ਬਣਾਇਆ ਹੋਇਆ ਸੀ, ਇੱਕ ਆਹ ਅੰਮ੍ਰਿਤਸਰ Akali Dal ਵੀ ਹੈ, ਆਹ ਸੰਯੁਕਤ Akali Dal ਤਾਂ ਕਈ ਬਣ ਚੁੱਕੇ ਸੀ।
ਹੂੰ ਹੂੰ ਜੀ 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 ਜੀ। ਹਾਂਜੀ ਹਾਂਜੀ।
ਸੋ ਇਹ ਆਪਾਂ ਛੱਡ ਦਈਏ ਵੀ ਦਲਾਂ ਦੀ ਘਾਟ ਕਰਕੇ Punjab ਦੀ ਸਮੱਸਿਆ ਹੈ,
ਹੂੰ ਹੂੰ
ਜਾਂ ਲੀਡਰਾਂ ਦੀ ਘਾਟ ਕਰਕੇ। ਲੀਡਰ ਤਾਂ ਇੱਕ ਚੱਕੇ ਤੋਂ ਨਿਕਲਦੇ ਨੇ ਸਿੱਖਾਂ 'ਚ,
ਹੂੰ ਹੂੰ
ਤਾਂ ਬਾਕੀਆਂ 'ਚ ਵੀ ਨਿਕਲ ਰਹੇ ਨੇ। ਪਰ ਸਵਾਲ ਇਹ ਹੈ ਵੀ ਇਰਾਦੇ ਦੀ ਘਾਟ ਹੈ, ਸਿਆਸਤ ਦੀ ਘਾਟ ਹੈ।
ਹੂੰ ਹੂੰ
Punjab ਦੀ ਸਿਆਸਤ ਕਰਨੀ ਨਹੀਂ, ਸਿਆਸਤ ਕਰਨੀ ਤੁਸੀਂ ਆਪਣੀ ਤਾਕਤ ਲੈਣ ਵਾਸਤੇ, ਤੇ ਜਿੰਨੀ ਮਰਜ਼ੀ ਕਰੀ ਜਾਓ।
ਹੂੰ ਹੂੰ ਜੀ ਜੀ ਬਿਲਕੁਲ ਬਿਲਕੁਲ।
ਜਿਹੜਾ ਇਹ ਕਹਿੰਦੇ ਨੇ ਇੱਕ ਪਾਸੇ ਇਹ ਕਿਵੇਂ ਬੀਜੇਪੀ ਦੀ ਚਾਲ ਤਾਂ ਸਫਲ ਹੋਏਗੀ, ਇੱਕ ਪਾਸੇ Bhai Amritpal Singh ਤੇ ਇਹ ਖਾਲਸਾ ਹੋਰਾਂ ਵਾਲਾ ਦਲ ਬਣ ਜਾਏਗਾ,
ਹੂੰ ਹੂੰ ਜੀ।
ਠੀਕ ਹੋ ਗਿਆ। ਇੱਕ ਪਾਸੇ ਸੁਧਾਰ ਲਹਿਰ ਵਾਲਿਆਂ ਦਾ ਦਲ ਬਣ ਜਾਏਗਾ, ਇੱਕ ਪਾਸੇ ਉਹ ਆਪਣਾ ਅੰਮ੍ਰਿਤਸਰ Akali Dal ਹੈਗਾ ਹੀ ਹੈ, ਜੇ ਆਪਾਂ ਬਾਕੀ ਛੱਡ ਵੀ ਦਈਏ, ਇੱਕ ਪਾਸੇ ਬਾਦਲੀਆਂ ਦਾ ਵੀ ਬਣੂਗਾ।
ਹਾਂਜੀ। ਹੂੰ ਹੂੰ ਹੈਗਾ ਜੀ, ਬਿਲਕੁਲ।
ਇਹ ਤਾਂ ਹੈ ਨਹੀਂ ਵੀ ਇਹ ਇਕੱਲੇ ਐਂ ਚੁੱਪ ਕਰਕੇ ਬਹਿ ਜਾਣਗੇ।
ਹੂੰ ਹੂੰ
ਚਾਰ ਦਲ ਤਾਂ ਇੱਥੇ ਹੀ ਬਣ ਗਏ ਨਾ, ਤੇ ਚਾਰ ਦਲ ਇਹ 12 ਮਿਸਲਾਂ ਦੀ ਤਰ੍ਹਾਂ ਇਹ ਤਾਂ ਕਰ ਨਹੀਂ ਸਕਦੇ ਵੀ ਅਸੀਂ ਅਕਾਲ ਤਖਤ ਤੇ ਜਾ ਕੇ ਚਾਰੇ ਇਕੱਠੇ ਹੋ ਕੇ ਸਮਝੌਤਾ ਕਰ ਲਿਆ ਕਰਾਂਗੇ, ਗੁਰਮਤਾ ਕਰ ਲਿਆ ਕਰਾਂਗੇ। ਇਹ ਤਾਂ ਹੁਣ ਨਹੀਂ ਕਰਦੇ, ਹੁਣ ਨਹੀਂ ਕਰਦੇ।
ਨਹੀਂ, ਸਮਝੌਤੇ ਦੀ ਗੱਲ ਬਿਲਕੁਲ। ਹੂੰ ਹੂੰ ਹੂੰ
ਇਸ ਕਰਕੇ ਸਮਝੋ ਵੀ Akali Dal ਦੇ ਉੱਤੇ, ਸਿੱਖੀ ਦੇ ਉੱਤੇ, Sikh ਸਿਧਾਂਤ ਦੇ ਉੱਤੇ ਵੱਡਾ ਹਮਲਾ ਹੈ। ਉਹ ਹਮਲੇ ਨੂੰ ਸਿੱਖਾਂ ਦੀ ਜਿਹੜੀ ਲੀਡਰਸ਼ਿਪ ਹੈ, ਉਹ ਧਾਰਮਿਕ ਲੀਡਰਸ਼ਿਪ ਵੀ, ਸਿਆਸੀ ਲੀਡਰਸ਼ਿਪ ਵੀ, ਬੌਧਿਕ ਲੀਡਰਸ਼ਿਪ ਵੀ, ਉਹ ਬਿਲਕੁਲ ਪਛਾਣ ਨਹੀਂ ਰਹੀ। ਉਹ ਸਿਰਫ ਆਪਦੇ ਨਿੱਜੀ ਹਿੱਤ, ਨਿੱਜੀ ਹੰਕਾਰ, ਨਿੱਜੀ ਲੜਾਈ ਤੇ ਨਿੱਜੀ ਅਹੁਦਿਆਂ ਦੇ ਵਿੱਚ ਪਈ ਹੋਈ ਹੈ।
ਹੂੰ
ਉਹਦੇ ਵਿੱਚ ਪੈ ਕੇ ਉਹ ਇੱਕ ਦੂਜੇ ਨੂੰ ਮਿਹਣੋ ਮਿਹਣੀ ਹੋਰ ਸਾਰਾ ਕੁਝ ਕਰ ਰਹੇ ਨੇ। ਕੌਮ ਦਾ ਜਿਹੜਾ ਹੈ, ਕੌਮ ਨੂੰ ਅੱਗੇ ਲੈ ਕੇ ਜਾਣਾ, Sikh ਫਲਸਫੇ ਨੂੰ ਅੱਗੇ ਲੈ ਕੇ ਜਾਣਾ, Sikh ਦਰਸ਼ਨ ਨੂੰ ਅੱਗੇ ਲੈ ਕੇ ਜਾਣਾ, Sikh ਦਰਸ਼ਨ ਦੇ ਉੱਤੇ ਪਹਿਰਾ ਦੇਣਾ, ਮੈਨੂੰ ਲੱਗਦਾ ਉਹ ਕਿਤੇ ਨਾ ਕਿਤੇ ਗਾਇਬ ਹੈ।
ਹੂੰ ਬਿਲਕੁਲ ਬਿਲਕੁਲ। ਸੋ ਇਹ ਸਨ ਅੱਜ ਦੇ ਵੱਡੇ ਮੁੱਦੇ ਤੇ ਸਾਡੇ ਨਾਲ ਖਾਸ ਤੌਰ ਤੇ ਜੁੜੇ ਸਨ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਪ੍ਰੋਫੈਸਰ ਡਾਕਟਰ ਪਿਆਰੇ ਲਾਲ ਗਰਗ ਜੀ।
E-Mission Punjabi.